ਅੱਜ ਮੈਂ ਤੁਹਾਡੇ ਨਾਲ ਅਲਸੀ ਦੀ ਪੰਜੀਰੀ ਸ਼ੇਅਰ ਕਰ ਰਹੀ ਹਾਂ। ਇਹ ਅਲਸੀ ਔਰ ਭੁੱਜੇ ਚਨਿਆਂ ਤੋਂ ਤਿਆਰ ਹੋ ਰਹੀ ਆ। ਜਿਸ ਤਰ੍ਹਾਂ ਬਦਲਦੇ ਮੌਸਮ ਦੇ ਵਿੱਚ ਬੱਚਿਆਂ ਦੇ ਵਿੱਚ ਬਹੁਤ ਪ੍ਰੋਬਲਮਸ ਆ ਰਹੀ, ਜਿਸ ਤਰ੍ਹਾਂ ਬੁਖਾਰ, ਖੰਘ, ਰੇਸ਼ਾ, ਜ਼ੁਕਾਮ, ਸਿਰ ਪੀੜ ਦੀ ਪ੍ਰੋਬਲਮ ਤਾਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ। ਇਹ ਉਹਦੇ ਵਾਸਤੇ ਬੱਚਿਆਂ ਲਈ ਬਹੁਤ ਹੀ ਫਾਇਦੇਮੰਦ ਆ। ਲੇਡੀਜ਼ ਵੀ ਖਾਵੇ ਤਾਂ ਉਹਨਾਂ ਵਾਸਤੇ ਵੀ ਬਹੁਤ ਫਾਇਦੇਮੰਦ ਹੈਗੀ ਆ। ਅਲਸੀ ਦੇ ਵਿੱਚ ਬਹੁਤ ਜ਼ਿਆਦਾ ਗੁਣ ਨੇ, ਜਿਸ ਤਰ੍ਹਾਂ ਓਮੇਗਾ 3 ਆ, ਦਿਲ ਦੀਆਂ ਪ੍ਰੋਬਲਮ, ਦਿਲ ਦੀ ਕੋਈ, ਹਾਰਟ ਦੀ ਕੋਈ ਪ੍ਰੋਬਲਮਸ ਹੈਗੀ ਆ ਤੁਹਾਨੂੰ, ਉਹਦੇ ਵਾਸਤੇ ਬਹੁਤ ਵਧੀਆ। ਕਿਸੇ ਦਾ ਕੈਸਟਰੋਲ ਵੱਧਦਾ ਹੈ, ਬਲੱਡ ਪ੍ਰੈਸ਼ਰ ਵੱਧਦਾ ਹੈ, ਉਹਦੇ ਵਾਸਤੇ ਵੀ ਅਲਸੀ ਜਿਹੜੀ ਆ ਬਹੁਤ ਹੀ ਵਧੀਆ ਵਾ। ਕਿਸੇ ਦਾ ਪਾਚਨ ਕਿਰਿਆ ਪ੍ਰੋਬਲਮ 'ਚ ਪ੍ਰੋਬਲਮ ਆਉਂਦੀ ਆ, ਕੋਈ ਪਾਚਨ ਕਿਰਿਆ ਕਮਜ਼ੋਰ ਆ, ਉਹਨੂੰ ਵੀ ਇਹ ਠੀਕ ਕਰ ਦਿੰਦਾ। ਵਜ਼ਨ ਕਿਸੇ ਦਾ ਵਧਿਆ ਵਾ, ਉਹਨੂੰ ਘਟਾਉਣ ਵਿੱਚ ਵੀ ਬਹੁਤ ਹੀ ਵਧੀਆ ਹੈਗੀ ਆ। ਵਾਲਾਂ ਦੀ ਪ੍ਰੋਬਲਮ ਹੈਗੀ ਆ, ਉਹਦੇ ਵਾਸਤੇ ਵੀ ਬਹੁਤ ਫਾਇਦੇਮੰਦ ਆ। ਲੇਡੀਜ਼ ਦੇ ਵਿੱਚ ਹਾਰਮੋਨਸ ਪ੍ਰੋਬਲਮ ਆ ਜਾਂਦੀਆਂ ਵਾ, ਉਹਨਾਂ ਨੂੰ ਬੈਲੈਂਸ ਕਰਨ ਵਾਸਤੇ ਅਲਸੀ ਜਿਹੜੀ ਆ ਬਹੁਤ ਹੀ ਵਧੀਆ ਵਾ। ਲੇਡੀਜ਼ ਦੀਆਂ ਛੋਟੀ ਛੋਟੀ ਪ੍ਰੋਬਲਮ ਹੈਗੀਆਂ, ਉਹਨਾਂ ਨੂੰ ਵੀ ਇਹ ਠੀਕ ਕਰ ਦਿੰਦਾ ਹੈ। ਅਲਸੀ ਆਪਣੀ ਜਿਹੜੀ ਆ ਹਲਕੇ ਹਲਕੇ ਫਲੇਮ ਦੇ ਉੱਪਰ ਭੁੱਜਦੀ ਪਈ ਹੈ। ਇਹਦਾ ਕਲਰ ਹੌਲੀ ਹੌਲੀ ਚੇਂਜ ਹੋ ਗਿਆ ਹੈ। ਚੇਂਜ ਹੋਣ ਤੋਂ ਬਾਅਦ ਇਹਨੂੰ ਜਿਹੜਾ ਵਾ ਠੰਡਾ ਹੋਣ ਵਾਸਤੇ ਪਲੇਟ ਵਿੱਚ ਕੱਢ ਲੈਣਾ ਹੈ। ਤੇ ਜਿਹੜੇ ਆਪਣੇ ਭੁੱਜੇ ਹੋਏ ਚਨੇ ਆ, ਉਹਨਾਂ ਨੂੰ ਵੀ ਆਪਾਂ ਪਾਊਡਰ ਫਾਰਮ ਵਿੱਚ ਲੈ ਆਉਣਾ। ਅਲਸੀ ਆਪਣੀ ਭੁੱਜ ਕੇ ਤਿਆਰ, ਇਹਦਾ ਕਲਰ ਵੀ ਚੇਂਜ ਹੋ ਗਿਆ ਹੈ। ਇਹ ਠੰਡੀ ਹੋਣ ਤੱਕ ਚਨੇ ਭੁੰਨ ਲੈਣੇ ਆਪਾਂ। ਚਨੇ ਮੈਂ ਅੱਧਾ ਕਿਲੋ ਚਨੇ ਲਏ ਆ, ਅੱਧਾ ਕਿਲੋ ਹੀ ਅਲਸੀ ਲਈ ਆ। ਇਹਨਾਂ ਦੀ ਕੁਆਂਟਿਟੀ ਮੈਂ ਸੇਮ ਲਈ ਆ, ਤੁਸੀਂ ਆਪਣੀ ਅਕੋਰਡਿੰਗ ਲੈ ਲੈ ਸਕਦੇ ਹੋ। ਚਨੇ ਆਪਣੇ ਪਾਊਡਰ ਫਾਰਮ ਵਿੱਚ ਆ ਗਏ ਨੇ ਤੇ ਅਲਸੀ ਵੀ ਠੰਡੀ ਹੋ ਗਈ ਆ। ਅਲਸੀ ਨੂੰ ਵੀ ਹੁਣ ਪੀਸ ਕੇ ਇਹਦਾ ਵੀ ਪਾਊਡਰ ਤਿਆਰ ਕਰ ਲੈਣਾ ਹੈ। ਅਲਸੀ ਨੂੰ ਜਿਸ ਤਰ੍ਹਾਂ ਆਪਾਂ ਚਨੇ ਪੀਸੇ, ਇਸੇ ਤਰ੍ਹਾਂ ਹੀ ਅਲਸੀ ਵੀ ਪੀਸ ਲੈਣੀ ਆ। ਪੀਸਣ ਤੋਂ ਬਾਅਦ ਇਹ ਮਿਸ਼ਰੀ, ਮਿੱਠੇ ਵਿੱਚ ਜਿਹੜੇ ਆਪਾਂ ਮਿਸ਼ਰੀ ਲੈਣੀ ਆ, ਮਿਸ਼ਰੀ ਦਾ ਇਸਤੇਮਾਲ ਕਰਨਾ ਵਾ। ਗੁੜ ਅੱਜ ਕੱਲ੍ਹ ਜਿਹੜਾ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਗੁੜ ਨੂੰ ਨਹੀਂ ਇਸਤੇਮਾਲ ਕੀਤਾ ਜਾਂਦਾ। ਮਿਸ਼ਰੀ ਲੈਣੀ ਹੈ ਟੇਸਟ ਦੇ ਅਕੋਰਡਿੰਗ। ਇਹਦੇ ਵਿੱਚ ਹਰੀ ਇਲਾਇਚੀ ਦੇ ਬੀਜ ਨਿਕਾਲ ਕੇ ਤੇ ਇਹਨਾਂ ਨੂੰ ਜਿਹੜਾ ਪੀਸ ਲੈਣਾ ਵਾ, ਮਿਸ਼ਰੀ ਔਰ ਇਲਾਇਚੀ ਨੂੰ। ਇਹ ਆਪਣੀ ਤੁਸੀਂ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ। ਤੇ ਕੜਾਹੀ ਦੇ ਵਿੱਚ ਬਦਾਮ ਔਰ ਕਾਜੂ ਫਰਾਈ ਕਰ ਲੈਣੇ ਨੇ। ਇਹ ਮੈਂ ਡਰਾਈ ਫਰੂਟ ਥੋੜ੍ਹਾ ਹੀ ਪਾ ਰਹੀ ਹਾਂ ਇਹਦੇ ਵਿੱਚ, ਕਿਉਂਕਿ ਗਰਮੀ ਦੇ ਵਿੱਚ ਬੱਚੇ ਜ਼ਿਆਦਾ ਇਸ ਨੂੰ ਲਾਈਕ ਨਹੀਂ ਕਰਦੇ ਹੈਗੇ। ਇਸ ਕਰਕੇ ਮੈਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾ ਰਹੀ ਇਹਨਾਂ ਨੂੰ। ਇਹਨਾਂ ਨੂੰ ਵੀ ਠੰਡਾ ਕਰਕੇ ਤੇ ਗ੍ਰਾਈਂਡ ਕਰ ਲਾਂਗੇ।
ਦੁਬਾਰਾ ਕੜਾਹੀ ਦੇ ਵਿੱਚ ਘਿਓ ਪਾ ਕੇ ਤੇ ਜਿਹੜਾ ਆਪਾਂ ਅਲਸੀ ਦਾ ਔਰ ਭੁੱਜੇ ਚਨਿਆਂ ਦਾ ਪਾਊਡਰ ਤਿਆਰ ਕੀਤਾ ਸੀਗਾ, ਇਹਨੂੰ ਪਾ ਦਾਂਗੇ ਕੜਾਹੀ ਦੇ ਵਿੱਚ। ਦੋਨਾਂ ਨੂੰ ਮਿਕਸ ਕਰਕੇ ਇਹਨੂੰ ਹਲਕੀ ਫਲੇਮ ਦੇ ਉੱਪਰ ਹੀ ਰੋਸਟ ਕਰਨਾ ਹੈ, ਕਿਉਂਕਿ ਅਲਸੀ ਵੀ ਆਪਾਂ ਪਹਿਲੇ ਭੁੰਨ ਚੁੱਕੇ ਆ ਔਰ ਚਨੇ ਪਹਿਲੇ ਹੀ ਭੁੱਜੇ ਮਿਲਦੇ ਆਪਾਂ ਨੂੰ ਮਾਰਕੀਟ ਦੇ ਵਿੱਚ। ਤੇ ਇਹਨਾਂ ਨੂੰ ਜਿਹੜਾ ਵਾ ਹਲਕਾ ਹਲਕਾ ਭੁੰਨ ਲੈਣਾ ਵਾ। ਭੁੰਨ ਕੇ ਇਹਨਾਂ ਕਲਰ ਥੋੜ੍ਹਾ ਜਿਹਾ ਚੇਂਜ ਹੋ, ਜ਼ਿਆਦਾ ਨਹੀਂ ਇਹਨੂੰ ਕਰਨਾ, ਹਲਕਾ ਜਿਹਾ ਕਲਰ ਚੇਂਜ ਕਰਕੇ ਇਹਨੂੰ ਭੁੰਨ ਕੇ ਰੱਖ ਲੈਣਾ ਹੈ। ਭੁੰਨ ਕੇ ਤੇ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਣਾ ਹੈ। ਥੋੜ੍ਹਾ ਜਿਹਾ ਜਿਸ ਤਰ੍ਹਾਂ ਗੁਨਗੁਨਾ ਜਿਹਾ ਹੋ ਜਾਵੇ, ਉਸ ਤਰ੍ਹਾਂ ਇਹਨੂੰ ਕਰਕੇ ਤੇ ਫਿਰ ਇਸ ਦਾ ਕਲਰ ਜਿਹੜਾ ਚੇਂਜ ਹੋ ਗਿਆ ਹੈ। ਹੁਣ ਜਿਹੜੀ ਆਪਣੀ ਇਹ ਅਲਸੀ ਔਰ ਭੁੱਜੇ ਚਨੇ ਆ, ਇਹ ਭੁੰਨ ਕੇ ਤਿਆਰ ਹੋ ਗਏ ਆ। ਹੁਣ ਇਹਨਾਂ ਨੂੰ ਠੰਡਾ ਹੋਣ ਕੇ, ਜਿਸ ਤਰ੍ਹਾਂ ਹਲਕਾ ਜਿਹਾ ਠੰਡੇ ਹੋ ਗਏ ਇਹ, ਤੇ ਇਹਦੇ ਵਿੱਚ ਜੇ ਮਿਸ਼ਰੀ ਆਪਾਂ ਜਿਹੜੀ ਪੀਸੀ, ਨਾਲ ਇਲਾਇਚੀ ਵੀ, ਉਹ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਇਹ ਅਲਸੀ ਜਿਹੜੀ ਆ, ਮੈਂ ਆਪਣੇ ਵਾਸਤੇ ਔਰ ਆਪਣੇ ਬੱਚਿਆਂ ਵਾਸਤੇ ਤਿਆਰ ਕੀਤੀ ਆ। ਤੁਸੀਂ ਵੀ ਆਪਣੇ ਘਰ ਵਿੱਚ ਆਪਣੇ ਬੱਚਿਆਂ ਵਾਸਤੇ ਕਰ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦੇਣਾ। ਔਰ ਇਹ ਪੰਜੀਰੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਈ ਆ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਰੱਖਣਾ ਹੈ। ਹੁਣ ਇਸ ਨੂੰ ਆਪਾਂ ਪੂਰਾ ਮਿਕਸ ਕਰਕੇ ਹੌਲੀ ਹੌਲੀ, ਜਿਸ ਤਰ੍ਹਾਂ ਇਹ ਜ਼ਿਆਦਾ ਗਰਮ ਦੇ ਵਿੱਚ ਆਪਾਂ ਮਿੱਠਾ ਨਹੀਂ ਪਾਉਣਾ ਇਹਦੇ ਵਿੱਚ। ਮਿਸ਼ਰੀ ਜਿਹੜੀ ਮਿਕਸ ਪੀਸੀ ਹੋਈ ਸੀਗੀ, ਥੋੜ੍ਹੀ ਠੀਕ ਹੈ, ਗੁਨਗੁਨੀ ਜਿਹੀ ਹੋ ਜਾਏਗੀ ਤੇ ਆਪਣੇ ਅਲਸੀ, ਤੇ ਫਿਰ ਇਹਦੇ ਵਿੱਚ ਜਿਹੜਾ ਮਿੱਠਾ ਪਾਉਣਾ ਹੈ। ਹੁਣ ਆਪਣੀ ਪੰਜੀਰੀ ਜਿਹੜੀ ਬਣ ਕੇ ਤਿਆਰ ਹੈ। ਦੇਖੋ, ਖਾਣ ਵਿੱਚ ਜਿੰਨੀ ਦੇਖਣ ਵਿੱਚ ਟੇਸਟੀ ਆ, ਉਨੀ ਹੀ ਇਹ ਖਾਣ ਵਿੱਚ ਵੀ ਟੇਸਟੀ ਆ।